ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਰਿਸ਼ਤੇ ਪ੍ਰੋਗਰਾਮ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੇ ਨਵੇਂ ਰਿਸ਼ਤੇ ਦੇਖੋ ਜੀ, 25 ਕੁੜੀਆਂ ਦੇ ਨਵੇਂ ਰਿਸ਼ਤੇ ਲੈ ਕੇ ਆਏ ਹਾਂ ਜੀ। ਸਕਰੀਨਸ਼ਾਟ ਲੈ ਲਿਓ ਜੀ, ਇਹੀ ਸਾਡਾ WhatsApp number ਹੈ, ਇਹਦੇ ਤੇ ਸੰਪਰਕ ਕਰਕੇ ਤੁਸੀਂ ਰਿਸ਼ਤਾ ਸਾਡੇ ਤੋਂ ਲੈ ਸਕਦੇ ਹੋ ਜੀ। ਉਹੀ ਪਰਿਵਾਰ ਵਾਲੇ ਸੰਪਰਕ ਕਰਿਓ ਜਿਸ ਪਰਿਵਾਰਾਂ ਨਾਲ ਇਹ ਰਿਸ਼ਤੇ ਮੈਚ ਕਰਦੇ ਆ ਜੀ। ਰਿਸ਼ਤਾ ਹੈ, ਨਾਮ ਕੌਰ ਹੈ, ਜ਼ਿਲ੍ਹਾ ਬਠਿੰਡੇ ਤੋਂ ਆ, ਕਾਸਟ ਹੈ ਜੱਟ ਸਿੱਖ, ਗੋਤ ਹੈ ਬਰਾੜ, ਉਮਰ 5 ਤਰੀਕ 6ਵਾਂ ਮਹੀਨਾ 1998, ਕੱਦ ਕੁੜੀ ਦਾ 5 ਫੁੱਟ 6 ਇੰਚ ਆ, ਪੜ੍ਹਾਈ ਗ੍ਰੈਜੂਏਸ਼ਨ ਪਾਸ, ਪਰਿਵਾਰ 'ਚ ਮਾਤਾ ਪਿਤਾ, ਦੋ ਭਰਾ। ਰਿਸ਼ਤਾ ਸਿਰਫ ਜੱਟ ਸਿੱਖ ਕਾਸਟ ਤੋਂ ਹੋਵੇ ਮੁੰਡੇ ਦੀ ਤੇ ਜ਼ਮੀਨ ਮੁੰਡੇ ਨੂੰ 3 ਕਿੱਲੇ ਤੋਂ ਉੱਪਰ ਹੋਵੇ, ਮੁੰਡਾ ਨਸ਼ਾ ਰਹਿਤ ਹੋਵੇ ਬਿਲਕੁਲ ਜੀ। ਅਗਲਾ ਰਿਸ਼ਤਾ ਹੈ, ਨਾਮ ਕੌਰ ਹੈ, ਕਾਸਟ ਹੈ ਜੱਟ ਸਿੱਖ, ਗੋਤ ਹੈ ਸਰਾਂ, ਉਮਰ 7 ਤਰੀਕ 8ਵਾਂ ਮਹੀਨਾ 1996, ਕੱਦ 5'4 ਆ, ਜ਼ਿਲ੍ਹਾ ਫਰੀਦਕੋਟ, ਪੜ੍ਹਾਈ BSc nursing. ਰਿਸ਼ਤਾ ਸਿਰਫ ਜੱਟ ਸਿੱਖ ਕਾਸਟ ਤੋਂ ਹੀ ਹੋਵੇ, ਮੁੰਡੇ ਨੂੰ ਜ਼ਮੀਨ 2 ਤੋਂ ਲੈ ਕੇ 5 ਕਿੱਲੇ ਤੱਕ ਆਉਂਦੀ ਹੋਵੇ। ਜੇਕਰ ਮੁੰਡਾ ਕੈਨੇਡਾ ਗਿਆ ਹੋਇਆ ਤਾਂ ਵਧੀਆ ਗੱਲ ਹੈ, ਕੁੜੀ ਸੋਹਣੀ ਸੁਨੱਖੀ ਆ, ਵਿਆਹ ਵਧੀਆ ਕਰ ਦੇਣਗੇ। ਅਗਲਾ ਰਿਸ਼ਤਾ ਹੈ, ਨਾਮ ਕੌਰ ਹੈ, ਜੱਟ ਸਿੱਖ ਹੈ ਕਾਸਟ, ਉਮਰ 2 ਤਰੀਕ ਪਹਿਲਾ ਮਹੀਨਾ 2000 ਦਾ ਬਰਥ, ਕੱਦ ਆ 5 ਫੁੱਟ 6 ਇੰਚ, ਪੜ੍ਹਾਈ ਬੈਚਲਰ ਆਫ ਆਰਟਸ ਤੇ Master of Science Information Technology। ਭਰਾ ਇੱਕ ਕੈਨੇਡਾ ਮੈਰਿਡ ਹੈ ਜੀ। ਰਿਸ਼ਤਾ ਚਾਹੀਦਾ, ਮੁੰਡਾ USA ਦਾ PR ਹੋਵੇ, ਜ਼ਮੀਨ ਨਾਲ ਜ਼ਰੂਰ ਹੋਵੇ, ਮੁੰਡੇ ਦੀ ਕਾਸਟ ਪਰ ਜੱਟ ਸਿੱਖ ਹੀ ਹੋਵੇ। ਅਗਲਾ ਰਿਸ਼ਤਾ ਹੈਗਾ, ਨਾਮ ਕੌਰ ਹੈ, ਜ਼ਿਲ੍ਹਾ ਮੋਗਾ, ਕਾਸਟ ਹੈ ਜੱਟ ਸਿੱਖ, ਪੜ੍ਹਾਈ ਮੈਡੀਕਲ ਆਫੀਸਰ ਐਡਮਿਨਿਸਟ੍ਰੇਸ਼ਨ ਕੈਨੇਡਾ। ਭੈਣ ਕੋਈ ਨਹੀਂ, ਭਰਾ ਇੱਕ ਹੈ, ਕੱਦ 5'6 ਆ, ਉਮਰ 8 ਤਰੀਕ 12ਵਾਂ ਮਹੀਨਾ 1997। ਕੁੜੀ ਕੈਨੇਡਾ ਸਿਟੀਜ਼ਨ ਹੈ, ਕੰਮ ਸਰਕਾਰੀ ਜੌਬ ਕਰਦੀ ਹੈ, ਬਰੈਂਪਟਨ 'ਚ ਰਹਿ ਰਹੀ ਹੈ। ਰਿਸ਼ਤਾ ਚਾਹੀਦਾ, ਮੁੰਡਾ ਕੈਨੇਡਾ PR ਜਾਂ ਸਿਟੀਜ਼ਨ ਹੋਵੇ, ਨਸ਼ਾ ਰਹਿਤ ਹੋਵੇ। ਕੁੜੀ ਪਰਿਵਾਰ ਨਾਲ ਕੈਨੇਡਾ ਰਹਿ ਰਹੀ ਹੈ ਜੀ, ਮੁੰਡਾ ਵਧੀਆ ਪਰਿਵਾਰ ਤੋਂ ਹੋਵੇ ਤੇ ਸੋਹਣਾ ਸੁਨੱਖਾ। ਅਗਲਾ ਰਿਸ਼ਤਾ ਹੈ ਜੀ, ਨਾਮ ਕੌਰ ਆ, ਉਮਰ ਜਿਹੜੀ 1995 ਹੈ, ਜ਼ਿਲ੍ਹਾ ਲੁਧਿਆਣਾ ਗਾ, ਕੱਦ ਲੜਕੀ ਦਾ 5 ਫੁੱਟ 1 ਇੰਚ ਹੈ, ਪੜ੍ਹਾਈ BTech in Electrical Engineering India, MBA from UK। UK। ਕੁੜੀ 5 ਸਾਲ ਤੋਂ ਵਰਕ ਪਰਮਿਟ ਤੇ ਹੈ। ਰਿਸ਼ਤਾ ਚਾਹੀਦਾ, ਮੁੰਡਾ ਕੈਨੇਡਾ ਵਰਕ ਪਰਮਿਟ ਤੇ ਹੋਵੇ ਜਾਂ ਫਿਰ PR ਹੋਵੇ, ਮੁੰਡਾ ਨਸ਼ਾ ਰਹਿਤ ਹੋਵੇ ਜੀ। ਅਗਲਾ ਰਿਸ਼ਤਾ ਹੈ, ਨਾਮ ਕੌਰ ਆ, ਲੜਕੀ ਦੀ ਉਮਰ ਹੈ ਜੀ 25 ਤਰੀਕ ਪੰਜਵਾਂ ਮਹੀਨਾ 1997, ਕੱਦ 5 ਫੁੱਟ 4 ਇੰਚ, ਕੁੜੀ ਪ੍ਰਾਈਵੇਟ ਸਕੂਲ ਟੀਚਰ ਹੈ ਜੀ। ਪੜ੍ਹਾਈ ਲੜਕੀ ਨੇ BA, NTT ਤੇ ਕੰਪਿਊਟਰ ਕੋਰਸ। ਇੱਕ ਭੈਣ ਹੈਗੀ, ਕਾਸਟ ਹੈ ਜੱਟ ਸਿੱਖ, ਜ਼ਮੀਨ 8 ਕਿੱਲੇ ਆ, ਕੁੜੀ ਸੋਹਣੀ ਸੁਨੱਖੀ ਹੈ। ਰਿਸ਼ਤਾ ਚਾਹੀਦਾ, ਵਧੀਆ ਪਰਿਵਾਰ ਤੋਂ ਮੁੰਡਾ ਕੈਨੇਡਾ ਜਾਂ ਫਿਰ ਆਸਟ੍ਰੇਲੀਆ ਦਾ PR ਹੋਵੇ ਜਾਂ ਫਿਰ ਮੁੰਡਾ ਵਰਕ ਪਰਮਿਟ ਤੇ ਹੋਵੇ, ਇਹ ਪਰਿਵਾਰ ਰਿਸ਼ਤਾ ਲੈ ਲੈਣਗੇ। ਅਗਲਾ ਰਿਸ਼ਤਾ ਹੈ, ਨਾਮ ਕੌਰ ਹੈ, ਜ਼ਿਲ੍ਹਾ ਜਲੰਧਰ, ਕਾਸਟ ਹੈ ਕੁੜੀ ਦੀ ਭਗਤ ਠਾਕੁਰ, ਉਮਰ 19 ਫਰਵਰੀ 1993, ਕੱਦ 5'3 ਹੈ, ਪੜ੍ਹਾਈ 10th ਪਾਸ, ਕੰਮ ਕੁੜੀ ਸਿਲਾਈ ਦਾ ਵਧੀਆ ਜਾਣਦੀ ਹੈ। ਰਿਸ਼ਤਾ ਵਧੀਆ ਪਰਿਵਾਰ ਤੋਂ ਹੋਵੇ, ਮੁੰਡਾ ਨਸ਼ਾ ਰਹਿਤ ਹੋਵੇ, ਕਾਸਟ ਕੋਈ ਵੀ ਹੋਵੇ, ਬਾਲਮੀਕ ਨਾ ਹੋਵੇ ਕਾਸਟ ਜੀ। ਜੱਟ ਸਿੱਖ ਪਰਿਵਾਰ ਨੂੰ ਰਿਸ਼ਤੇ ਲਈ ਪਹਿਲ ਹੈ ਜੀ। ਕੁੜੀ ਸੋਹਣੀ ਸੁਨੱਖੀ ਹੈ। ਅਗਲਾ ਰਿਸ਼ਤਾ ਹੈ, ਨਾਮ ਕੌਰ, ਕਾਸਟ ਹੈ ਜੱਟ ਸਿੱਖ, ਜ਼ਿਲ੍ਹਾ ਮੋਗਾ, ਜਨਮ 30 ਤਰੀਕ 7ਵਾਂ ਮਹੀਨਾ 1992, ਪੜ੍ਹਾਈ BSc nursing, ਕੱਦ 5 ਫੁੱਟ 5 ਇੰਚ। ਰਿਸ਼ਤਾ ਜੱਟ ਸਿੱਖ ਪਰਿਵਾਰ ਤੋਂ ਹੋਵੇ, ਮੁੰਡਾ ਪੜ੍ਹਿਆ ਲਿਖਿਆ ਹੋਵੇ, ਮੁੰਡਾ ਕੈਨੇਡਾ PR ਹੀ ਹੋਵੇ ਜੀ। ਅਗਲਾ ਰਿਸ਼ਤਾ ਹੈ, ਨਾਮ ਕੌਰ ਹੈ, ਕਾਸਟ ਹੈ ਰਵਿਦਾਸੀਆ ਸਿੱਖ, ਜਨਮ ਹੈ 2002 ਦਾ, ਕੱਦ ਲੜਕੀ ਦਾ 5 ਫੁੱਟ 6 ਇੰਚ ਹੈ, ਪੜ੍ਹਾਈ BCA। ਰਿਸ਼ਤਾ ਮੁੰਡਾ ਕੈਨੇਡਾ PR ਜਾਂ ਫਿਰ ਵਰਕ ਪਰਮਿਟ ਤੇ ਹੋਵੇ। ਦੋ ਭਰਾ ਕੁੜੀ ਦੇ ਕੈਨੇਡਾ PR ਹੈ, ਮੁੰਡਾ ਨਸ਼ਾ ਰਹਿਤ ਤੇ ਵੈਸ਼ਨੂ ਹੋਵੇ ਜੀ। ਅਗਲਾ ਰਿਸ਼ਤਾ ਹੈ, ਨਾਮ ਕੌਰ, ਜ਼ਿਲ੍ਹਾ ਲੁਧਿਆਣਾ, ਕਾਸਟ ਹੈ ਜੱਟ ਸਿੱਖ, ਜ਼ਿਲ੍ਹਾ ਮੋਗਾ, ਜਨਮ 1997, ਕੱਦ 5 ਫੁੱਟ 7 ਇੰਚ, ਪੜ੍ਹਾਈ ਲੜਕੀ ਨੇ BSc nursing ਕਰੀ ਹੈ, ਕੁੜੀ ਸਰਕਾਰੀ ਜੌਬ ਕਰਦੀ ਹੈ। ਰਿਸ਼ਤਾ ਚਾਹੀਦਾ ਮੁੰਡਾ ਸਰਕਾਰੀ ਜੌਬ ਕਰਦਾ ਹੋਵੇ, ਨਸ਼ਾ ਰਹਿਤ ਹੋਵੇ। ਕੁੜੀ ਜੌਬ ਫਰੀਦਕੋਟ ਸ਼ਹਿਰ 'ਚ ਕਰਦੀ ਹੈ। ਮੁੰਡੇ ਦੀ ਕਾਸਟ ਸਿਰਫ ਜੱਟ ਸਿੱਖ ਹੀ ਹੋਵੇ ਤੇ ਨਾਲ ਲਾਜ਼ਮੀ ਸਰਕਾਰੀ ਲੱਗਿਆ ਹੋਵੇ। ਅਗਲਾ ਰਿਸ਼ਤਾ ਹੈ, ਨਾਮ ਕੌਰ, ਕਾਸਟ ਹੈ ਜੱਟ ਸਿੱਖ, ਜ਼ਿਲ੍ਹਾ ਹੁਸ਼ਿਆਰਪੁਰ, ਜਨਮ 2002, ਕੱਦ 5'4, ਪੜ੍ਹਾਈ BSc nursing. ਰਿਸ਼ਤਾ ਚਾਹੀਦਾ ਜੀ ਜੱਟ ਸਿੱਖ ਕਾਸਟ ਹੋਵੇ ਮੁੰਡੇ ਦੀ ਤੇ ਮੁੰਡਾ ਵਧੀਆ ਪੜ੍ਹਿਆ ਲਿਖਿਆ ਹੋਵੇ, ਪਰਿਵਾਰ ਵੈਸ਼ਨੂ ਹੋਵੇ। ਅਗਲਾ ਰਿਸ਼ਤਾ ਹੈ, ਨਾਮ ਕੌਰ, ਕਾਸਟ ਹੈ ਰਵਿਦਾਸੀ ਸਿੱਖ, ਜ਼ਿਲ੍ਹਾ ਲੁਧਿਆਣਾ, ਜਨਮ 7 ਤਰੀਕ ਪਹਿਲਾ ਮਹੀਨਾ 1996 ਦਾ ਬਰਥ, ਕੱਦ 5'3, ਪੜ੍ਹਾਈ ਬੀਟੈਕ ਸਿਵਲ ਇੰਜੀਨੀਅਰਿੰਗ, ਇੱਕ ਭਰਾ ਹੈ ਕੁੜੀ ਦਾ। ਰਿਸ਼ਤਾ ਵਧੀਆ ਪਰਿਵਾਰ ਤੋਂ ਹੋਵੇ, ਮੁੰਡੇ ਨੇ ਵਧੀਆ ਪੜ੍ਹਾਈ ਕਰੀ ਹੋਵੇ, ਕੁੜੀ ਸੋਹਣੀ ਸੁਨੱਖੀ ਹੈ ਜੀ। ਅਗਲਾ ਰਿਸ਼ਤਾ ਹੈ, ਨਾਮ ਕੌਰ, ਕਾਸਟ ਹੈ ਜੱਟ ਸਿੱਖ, ਜਨਮ 14 ਤਰੀਕ ਚੌਥਾ ਮਹੀਨਾ 1995 ਦਾ ਬਰਥ, ਕੱਦ 5'6 ਹੈ, ਪੜ੍ਹਾਈ ਲੜਕੀ ਨੇ MA ਪਾਸ ਕਰੀ ਹੈ। ਰਿਸ਼ਤਾ ਚਾਹੀਦਾ ਜੀ ਜੱਟ ਸਿੱਖ ਪਰਿਵਾਰ ਹੋਵੇ, ਮੁੰਡੇ ਨੂੰ ਚੰਗੀ ਜ਼ਮੀਨ ਆਉਂਦੀ ਹੋਵੇ। ਰਿਸ਼ਤਾ ਪੰਜਾਬ ਰਹਿੰਦੇ ਮੁੰਡੇ ਨਾਲ ਹੀ ਕਰਨਾ ਗਾ, ਮੁੰਡਾ ਨਸ਼ਾ ਰਹਿਤ ਹੋਵੇ ਜੀ। ਅਗਲਾ ਰਿਸ਼ਤਾ ਹੈ, ਨਾਮ ਕੌਰ, ਕਾਸਟ ਹੈ ਸੁਨਿਆਰ, ਗੋਤ ਹੈ ਮੈਂਡ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ, ਜਨਮ 1991 ਆ, ਪੜ੍ਹਾਈ MA BEd, ਉਸ ਤੋਂ ਬਾਅਦ ETT, ਕੱਦ ਕੁੜੀ ਦਾ 5 ਫੁੱਟ 2 ਇੰਚ ਹੈ। ਕੁੜੀ ਸਰਕਾਰੀ ਜੌਬ ਤੇ ਲੱਗੀ ਹੋਈ ਹੈ। ਭਰਾ ਦੋ ਨੇ, ਇੱਕ ਭੈਣ ਹੈ। ਰਿਸ਼ਤਾ ਚਾਹੀਦਾ ਜੀ NRI ਜਾਂ ਫਿਰ ਮੁੰਡਾ ਸਰਕਾਰੀ ਜੌਬ ਕਰਦਾ ਹੋਵੇ, ਮੁੰਡਾ ਮੰਗਲੀਕ ਹੋਵੇ, ਕੁੜੀ ਮੰਗਲੀਕ ਹੈ, ਪਰਿਵਾਰ ਵੈਸ਼ਨੂ ਹੋਵੇ ਜੀ।
ਅਗਲਾ ਰਿਸ਼ਤਾ ਹੈ, ਨਾਮ ਕੌਰ, ਕਾਸਟ ਹੈ ਅਰੋੜਾ ਸਿੱਖ, ਜਨਮ ਹੈ 14 ਤਰੀਕ 7ਵਾਂ ਮਹੀਨਾ 1997, ਕੱਦ 5'2 ਆ, ਜ਼ਿਲ੍ਹਾ ਲੜਕੀ ਦਾ ਫਾਜ਼ਿਲਕਾ, ਪੜ੍ਹਾਈ BSc nursing, job ਹੈ as a staff nursing in Chandigarh। ਪਿਤਾ ਜੀ ਦਾ ਆਪਣਾ ਕੰਮਕਾਰ ਹੈ ਵਧੀਆ। ਰਿਸ਼ਤਾ ਚਾਹੀਦਾ, ਮੁੰਡਾ ਵਧੀਆ ਪੜ੍ਹਿਆ ਲਿਖਿਆ ਹੋਵੇ, ਮੁੰਡਾ ਵੀ ਸਰਕਾਰੀ ਜੌਬ ਤੇ ਲੱਗਿਆ ਹੋਵੇ। ਅਗਲਾ ਰਿਸ਼ਤਾ ਹੈ, ਨਾਮ ਕੌਰ, ਕਾਸਟ ਹੈ ਜੱਟ ਸਿੱਖ, ਗੋਤ ਹੈ ਮੱਲ੍ਹੀ, ਜ਼ਿਲ੍ਹਾ ਪਟਿਆਲਾ, ਜਨਮ 8 ਤਰੀਕ 7ਵਾਂ ਮਹੀਨਾ 1999, ਕੱਦ 5'6 ਆ, ਪੜ੍ਹਾਈ ਗ੍ਰੈਜੂਏਸ਼ਨ ਪਾਸ, ਕੰਮ ਕੁੜੀ ਘਰ ਦਾ ਸਾਰਾ ਜਾਣਦੀ ਹੈ। ਰਿਸ਼ਤਾ ਚਾਹੀਦਾ, ਜੱਟ ਸਿੱਖ ਕਾਸਟ ਹੋਵੇ, ਮੁੰਡੇ ਨੂੰ ਜ਼ਮੀਨ 5 ਕਿੱਲੇ ਤੱਕ ਹੋਵੇ, ਮੁੰਡਾ ਬਿਲਕੁਲ ਨਸ਼ਾ ਰਹਿਤ ਹੋਵੇ, ਕੁੜੀ ਸੋਹਣੀ ਤੇ ਸੁਨੱਖੀ ਹੈ, ਮੁੰਡਾ ਸੋਹਣਾ ਹੋਵੇ, ਪਰਿਵਾਰ ਵੈਸ਼ਨੂ ਹੋਵੇ, ਵਿਆਹ ਬਿਲਕੁਲ ਵੈਸ਼ਨੂ ਹੀ ਤਰੀਕੇ ਨਾਲ ਕਰਨਾ ਹੈਗਾ। ਅਗਲਾ ਰਿਸ਼ਤਾ ਹੈ, ਨਾਮ ਕੌਰ, ਕਾਸਟ ਹੈ ਅਰੋੜਾ ਸਿੱਖ, ਜਨਮ 24 ਤਰੀਕ ਪੰਜਵਾਂ ਮਹੀਨਾ 2003 ਦਾ ਬਰਥ, ਕੱਦ 5'4 ਆ, ਪੜ੍ਹਾਈ ਬੀਕਾਮ ਪਾਸ, ਜ਼ਿਲ੍ਹਾ ਜਲੰਧਰ। ਪਰਿਵਾਰ 'ਚ ਕੁੜੀ ਦੇ ਮਾਤਾ ਪਿਤਾ, ਇੱਕ ਭਰਾ ਤੇ ਇੱਕ ਭੈਣ ਹੈ। ਰਿਸ਼ਤਾ ਮੁੰਡੇ ਦੀ ਕਾਸਟ ਅਰੋੜਾ ਸਿੱਖ ਹੀ ਹੋਵੇ, ਮੁੰਡੇ ਦਾ ਆਪਣਾ ਕੰਮਕਾਰ ਵਧੀਆ ਹੋਵੇ ਜਾਂ ਫਿਰ ਮੁੰਡਾ ਸਰਕਾਰੀ ਜੌਬ ਕਰਦਾ ਹੋਵੇ। ਵਿਆਹ ਵਧੀਆ ਕਰ ਦੇਣ ਪਰਿਵਾਰ ਵਾਲੇ ਕੁੜੀ ਦਾ, ਪਰ ਮੁੰਡਾ ਨਸ਼ਾ ਰਹਿਤ ਹੋਵੇ ਤੇ ਵੈਸ਼ਨੂ ਹੋਵੇ। ਰਿਸ਼ਤਾ ਵਧੀਆ ਪਰਿਵਾਰ ਤੋਂ ਹੈ ਜੀ ਕੁੜੀ ਦਾ। ਅਗਲਾ ਰਿਸ਼ਤਾ ਹੈ, ਨਾਮ ਹੈ ਜੀ ਤਰਨਜੋਤ ਕੌਰ, ਜ਼ਿਲ੍ਹਾ ਮੋਗੇ ਤੋਂ ਆ, ਕਾਸਟ ਹੈ ਰਾਮਗੜ੍ਹੀਆ, ਗੋਤ ਹੈ ਜੱਸਲ, ਜਨਮ ਆ 1995, ਕੱਦ 5'4, ਪੜ੍ਹਾਈ ਬੀਏ ਪਾਸ, ਪਰਿਵਾਰ 'ਚ ਮਾਤਾ ਪਿਤਾ, ਇੱਕ ਭਰਾ ਹੈ, ਅਨਮੈਰਿਡ ਆ ਉਹ। ਇਹ ਅਨਮੈਰਿਡ ਹੀ ਕੁੜੀ ਦਾ ਰਿਸ਼ਤਾ ਹੈਗਾ। ਰਿਸ਼ਤਾ ਸਿਰਫ ਰਾਮਗੜ੍ਹੀਆ ਪਰਿਵਾਰ ਤੋਂ ਹੋਵੇ, ਮੁੰਡਾ ਕੰਮਕਾਰ ਵਧੀਆ ਕਰਦਾ ਹੋਵੇ, ਵੈਸ਼ਨੂ ਪਰਿਵਾਰ ਹੋਵੇ, ਵਿਆਹ ਸਿੰਪਲ ਤੇ ਸਾਦਾ ਕਰਨਾ। ਅਗਲਾ ਰਿਸ਼ਤਾ ਹੈ, ਨਾਮ ਕੌਰ, ਜ਼ਿਲ੍ਹਾ ਤਰਨਤਾਰਨ, ਕਾਸਟ ਹੈ ਜੱਟ ਸਿੱਖ, ਕੁੜੀ ਕੈਨੇਡਾ ਪੀਆਰ ਹੈ, ਪੜ੍ਹਾਈ ਪਲੱਸ 2, ਐਸੋਸੀਏਟ ਆਫ ਆਰਟਸ ਕੈਨੇਡਾ। ਜਨਮ ਹੈ ਜੀ 12 ਤਰੀਕ ਪਹਿਲਾ ਮਹੀਨਾ 1999 ਦਾ ਬਰਥ, ਕੱਦ ਹੈ 5 ਫੁੱਟ 6 ਇੰਚ। ਰਿਸ਼ਤਾ ਮੁੰਡਾ ਵੈਸ਼ਨੂ ਹੋਵੇ, ਕੈਨੇਡਾ ਪੀਆਰ ਜਾਂ ਫਿਰ ਵਰਕ ਪਰਮਿਟ ਤੇ ਹੋਵੇ, ਜ਼ਮੀਨ ਮੁੰਡੇ ਨੂੰ 5 ਤੋਂ 7 ਕਿੱਲੇ ਤੱਕ ਲਾਜ਼ਮੀ ਆਉਂਦੀ ਹੋਵੇ। ਅਗਲਾ ਰਿਸ਼ਤਾ ਹੈ, ਨਾਮ ਕੌਰ, ਕਾਸਟ ਹੈ ਜੱਟ ਸਿੱਖ, ਜ਼ਿਲ੍ਹਾ ਮੋਹਾਲੀ ਤੋਂ ਆ ਰਿਸ਼ਤਾ, ਜਨਮ 2 ਤਰੀਕ 8ਵਾਂ ਮਹੀਨਾ 2000 ਦਾ ਬਰਥ, ਕੱਦ ਹੈ 5 ਫੁੱਟ 4 ਇੰਚ, ਪੜ੍ਹਾਈ plus 2 medical, bachelor of nursing। ਕੁੜੀ ਆਸਟ੍ਰੇਲੀਆ ਪੀਆਰ ਹੈ, ਆਰਐਨ ਰਜਿਸਟਰ ਨਰਸ ਹੈ। ਰਿਸ਼ਤਾ ਮੁੰਡਾ ਜੱਟ ਸਿੱਖ ਪਰਿਵਾਰ ਤੋਂ ਹੋਵੇ ਤੇ ਨਾਲ ਵਧੀਆ ਜ਼ਮੀਨ ਆਉਂਦੀ ਹੋਵੇ। ਅਗਲਾ ਰਿਸ਼ਤਾ ਹੈ, ਨਾਮ ਕੌਰ, ਕਾਸਟ ਹੈ ਜੱਟ ਸਿੱਖ, ਜਨਮ 2001 ਦਾ, ਕੱਦ ਲੜਕੀ ਦਾ 5 ਫੁੱਟ 8 ਇੰਚ ਹੈ, ਪੜ੍ਹਾਈ super medical plus 2, chemical lab technician, diploma Canada, ਜ਼ਿਲ੍ਹਾ ਲੁਧਿਆਣਾ ਗਾ, ਕੰਮ ਕੈਨੇਡਾ ਵਰਕ ਪਰਮਿਟ ਤੇ ਹੈ। ਲੜਕੀ ਇਸ ਟਾਈਮ ਬਰੈਂਪਟਨ 'ਚ ਰਹਿੰਦੀ ਹੈ। ਰਿਸ਼ਤਾ ਚਾਹੀਦਾ, ਮੁੰਡਾ ਕੈਨੇਡਾ ਪੀਆਰ ਹੋਵੇ, ਪੱਗ ਬੰਨ੍ਹਦਾ ਹੋਵੇ, ਜ਼ਮੀਨ ਚੰਗੀ ਆਉਂਦੀ ਹੋਵੇ।
ਵਧੀਆ ਪਰਿਵਾਰ ਤੋਂ ਕੁੜੀ ਦਾ ਰਿਸ਼ਤਾ ਹੈਗਾ। ਪਿਤਾ ਜੀ ਕੁੜੀ ਦੇ ਸਰਕਾਰੀ ਜੌਬ ਕਰਦੇ ਹੈਗੇ। ਅਗਲਾ ਰਿਸ਼ਤਾ ਹੈ, ਨਾਮ ਕੌਰ, ਕਾਸਟ ਹੈ ਜੱਟ ਸਿੱਖ, ਗੋਤ ਹੈ ਚੌਹਾਨ, ਜ਼ਿਲ੍ਹਾ ਬਠਿੰਡਾ, ਜਨਮ 3 ਮਾਰਚ 1996, ਕੱਦ 5'5 ਹੈ, ਪੜ੍ਹਾਈ BSc and MSc fashion designing। ਰਿਸ਼ਤਾ ਚਾਹੀਦਾ, ਮੁੰਡਾ ਕੈਨੇਡਾ PR ਹੋਵੇ, ਜ਼ਮੀਨ ਚੰਗੀ ਆਉਂਦੀ ਹੋਵੇ। ਮਾਲਵਾ ਨੂੰ ਰਿਸ਼ਤੇ ਲਈ ਪਹਿਲ ਆ, ਮੁੰਡਾ ਆਸਟ੍ਰੇਲੀਆ PR ਹੋਵੇ, ਕੁੜੀ ਸੋਹਣੀ ਹੈ ਜੀ। ਅਗਲਾ ਰਿਸ਼ਤਾ ਹੈ, ਨਾਮ ਕੌਰ, ਕਾਸਟ ਹੈ ਜੱਟ ਸਿੱਖ, ਗੋਤ ਹੈ ਢਿੱਲੋਂ, ਜ਼ਿਲ੍ਹਾ ਬਠਿੰਡਾ, ਪੜ੍ਹਾਈ BSc medical, master honours medical zoology, ਕੱਦ 5'5 ਹੈ, ਜਨਮ ਹੈ ਜੀ 10 ਤਰੀਕ 12ਵਾਂ ਮਹੀਨਾ 1998। ਰਿਸ਼ਤਾ ਚਾਹੀਦਾ, ਮੁੰਡਾ ਨਸ਼ਾ ਰਹਿਤ ਹੋਵੇ, PR ਹੋਵੇ, ਕੈਨੇਡਾ ਦਾ ਵਧੀਆ ਜੌਬ ਕਰਦਾ ਹੋਵੇ, ਜ਼ਮੀਨ 5 ਤੋਂ 7 ਕਿੱਲੇ ਤੱਕ ਹੋਵੇ। ਮਾਲਵਾ ਨੂੰ ਰਿਸ਼ਤੇ ਲਈ ਪਹਿਲ ਆ, ਕੁੜੀ ਸੋਹਣੀ ਹੈ ਜੀ। ਅਗਲਾ ਨੈਕਸਟ ਰਿਸ਼ਤਾ ਹੈ ਜੀ, ਨਾਮ ਕੌਰ, ਜ਼ਿਲ੍ਹਾ ਜਲੰਧਰ, ਕਾਸਟ ਹੈ ਕਸ਼ਯਪ ਰਾਜਪੂਤ, ਜਨਮ 1996, ਕੱਦ 5'3, ਇੱਕ ਭੈਣ ਕੈਨੇਡਾ ਮੈਰਿਡ ਆ, ਭਰਾ ਇੱਕ ਕੈਨੇਡਾ, ਪੜ੍ਹਾਈ ਬੀਕਾਮ ਪਾਸ, ਕੰਮ ਕੈਨੇਡਾ ਵਿਜ਼ਟਰ ਵੀਜ਼ਾ। ਰਿਸ਼ਤਾ, ਮੁੰਡਾ ਕੈਨੇਡਾ USA ਦਾ PR ਹੋਵੇ, ਕੁੜੀ ਸੋਹਣੀ ਹੈ ਜੀ, ਵਧੀਆ ਪਰਿਵਾਰ ਤੋਂ। ਅੱਜ ਦੇ ਇਹ 25 ਰਿਸ਼ਤੇ ਨਵੇਂ ਕੁੜੀਆਂ ਦੇ ਸੀ ਜੀ। ਜਿਹੜਾ ਪਰਿਵਾਰ ਚੈਨਲ ਤੇ ਪਹਿਲੀ ਵਾਰ ਜੁੜਿਆ ਹੈਗਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਕਰ ਲਿਓ। ਬਾਕੀ ਕਿੱਥੋਂ ਕਿੱਥੋਂ ਰਿਸ਼ਤੇ ਤੁਸੀਂ ਦੇਖ ਰਹੇ ਹੋ, ਇਹ ਜ਼ਰੂਰ ਲਿਖ ਕੇ ਸੈਂਡ ਕਰਿਓ ਜੀ ਮੈਸੇਜ ਰਾਹੀਂ। ਧੰਨਵਾਦ ਜੀ।